ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਆਪਣੇ ਬਹੁਤ ਸਾਰੇ ਖਰੀਦਦਾਰ ਹੁੰਦੇ ਨੇ, ਉਹਨਾਂ ਨੂੰ ਲੱਗਦਾ ਯਾਰ ਦੇਸੀ ਖੇਤੀ ਵਾਲੇ ਕਿਸਾਨ ਨੇ ਜੋ ਉਹ ਆਪਣੀ ਕਣਕ ਦਾ ਮੁੱਲ ਬਹੁਤ ਜ਼ਿਆਦਾ ਮੰਗ ਲੈਂਦੇ ਜਦੋਂ ਕੋਈ ਦੂਜੀ ਕਣਕ ਦਾ ਮੁੱਲ ਘੱਟ ਹੁੰਦਾ, ਤੇ ਉਹਨਾਂ ਨੂੰ ਲੱਗਦਾ ਵੀ ਚਲੋ ਯਾਰ ਮੁੱਕ ਤਾਂ ਲੈ ਤਾਂ ਲੈਂਦੇ ਨੇ, ਪਰ ਮਨ ਦੇ ਵਿੱਚ ਕਿਤੇ ਨਾ ਕਿਤੇ ਰਹਿੰਦਾ। ਸੋ ਅੱਜ ਮੈਂ ਆਪ ਜੀ ਨੂੰ ਉਸ ਦੇਸੀ ਕਣਕ ਦੇ ਆ ਤੇ ਆਪਣੇ ਆਹ ਦੂਜੀ ਕਣਕ ਦੀਆਂ ਮੈਂ ਬੱਲੀਆਂ ਸਾਂਝੀਆਂ ਕਰ ਰਿਹਾ। ਤੇ ਆਹ ਤਾਂ ਹੈਗੀ ਆ ਜੀ ਬੱਲੀ ਜਿਹੜੀ ਨਾਲ ਦੇ ਖੇਤ ਦੀ ਆ, ਦੇਖੋ ਇਹਦਾ ਬੀਜਾਂ ਦੇ ਫਰਕ ਨੇ ਨਾ, ਇਹਦੀ ਲੰਬਾਈ ਦੇਖੋ ਕਿੰਨੀ ਆ। ਆਹ ਹੈਗੀ ਆ ਦੂਜੀ ਬਾਂਸੀ ਗੋਲਡ, ਹਾਲੇ ਆਪਣੇ ਕਿਉਂਕਿ ਲੇਟ ਬੀਜੀ ਸੀਗੀ, ਦਾਣਾ ਦੂਣਾ ਤਾਂ ਚੰਗੀ ਤਰ੍ਹਾਂ ਬਣਿਆ ਨਹੀਂਗਾ, ਪਰ ਫਿਰ ਵੀ ਸਾਈਜ਼ ਬਣ ਚੁੱਕਿਆ। ਆਹ ਹੋ ਗਈ ਜੀ ਆਮ ਕਣਕ ਜਿਹੜੀ ਇਸ ਟਾਈਮ ਕਿਸਾਨਾਂ ਦੀ ਲਾਈ ਹੋਈ ਆ। ਹੁਣ ਇਹਦੀ ਬੱਲੀ ਬਾਂਸੀ ਗੋਲਡ ਦੀ ਵੀ ਅੱਧੀ ਆ ਤੇ ਆਹ ਸੋਨਾ ਮੋਤੀ ਦੀ ਵੀ ਅੱਧੀ ਆ ਉਹਦੇ ਨਾਲੋਂ। ਹੁਣ ਜਦ ਪੌਦੇ ਨੇ ਇਹ ਥੋੜ੍ਹੇ ਜਿਹੇ। ਹਾਂਜੀ ਕਿਸਾਨ ਦੋਸਤੋ, ਇਹ ਆਪਣੇ ਕੋਲ ਤਿੰਨ ਕਿਸਮ ਦੀਆਂ ਕਣਕਾਂ ਦੇ ਨੇ। ਇੱਕ ਤਾਂ ਹੈਗੀ ਜਿਹੜੀ ਆਪਣੇ ਨਾਲ ਦੇ ਖੇਤ 'ਚ ਲੱਗੀ ਹੋਈ ਹੈ, ਜੋ ਆਪਣੇ ਹਰੀ ਕ੍ਰਾਂਤੀ ਖੇਤੀ ਮਾਡਲ ਆ, ਉਸ ਕਣਕ ਦਾ ਕਣਕ ਦੀ ਬੱਲੀ ਆ। ਆਹ ਦੋ ਨੰਬਰ ਤੇ ਜਿਹੜੀ ਆ ਬਾਂਸੀ ਗੋਲਡ ਆ, ਇਹ ਸੋਨਾ ਮੋਤੀ ਆ। ਹਾਲੇ ਦਾਣਾ ਤਾਂ ਭਰਿਆ ਨਹੀਂ, ਕੋਈ ਲੇਟ ਬੀਜੀ ਹੋਈ ਆ, ਪਰ ਸਾਈਜ਼ ਦਾ ਪਤਾ ਲੱਗ ਗਿਆ ਵੀ ਇਹਦਾ ਇੰਨਾ ਕੁ ਹੁੰਦਾ। ਜਦੋਂ ਹੁਣ ਇਹਨਾਂ ਬੱਲੀਆਂ ਦਾ ਦੂਜੀ ਬੱਲੀ ਨੂੰ ਸਾਈਜ਼ ਵੀ ਅੱਧਾ ਹੈ, ਤਾਂ ਝਾੜ ਤਾਂ ਹੋਰ ਘਟੂਗਾ। ਪਰ ਗੱਲ ਇਹ ਆ ਵੀ ਪੌਦੇ ਨੇ ਧੁੱਪਾਂ ਚੋਂ ਰੌਸ਼ਨੀ ਦਾ ਹਰਾ ਖੁਰਾਕ ਕਿੰਨੀ ਲਈ ਆ, ਥੋੜ੍ਹੇ ਦਾਣਿਆਂ ਨੂੰ ਦਿੱਤੀ ਆ। ਇਸ ਤਰ੍ਹਾਂ ਇਸ ਇਹਨਾਂ ਦੇਸੀ ਕਣਕਾਂ ਦੇ ਵਿੱਚ ਖੁਰਾਕੀ ਤੱਤਾਂ ਦਾ ਬਹੁਤ ਜ਼ਿਆਦਾ ਵਾਧਾ ਹੋ ਜਾਂਦਾ ਹੈ। ਤੇ ਜਿਹੜੀ ਬਾਂਸੀ ਗੋਲਡ ਆ, ਉਹਦਾ ਜਾਣੀ ਆਮ ਲੋਕ ਜੋ ਮੰਨਦੇ ਨੇ ਵੀ ਚਾਰ ਕਾ ਕੁਇੰਟਲ ਤੋਂ ਲੈ ਕੇ ਦਸ ਬਾਰਾਂ, ਬਹੁਤ ਸਾਰੇ ਕਿਸਾਨਾਂ ਨੇ ਦੱਸਿਆ ਵੀ ਚੌਦਾਂ ਤੱਕ ਵੀ ਨਿਕਲ ਆਉਂਦਾ। ਪਰ ਜੇ ਆਪਾਂ ਸੋਨਾ ਮੋਤੀ ਦੀ ਗੱਲ ਕਰੀਏ ਤਾਂ ਇਹ ਚਾਰ ਤੋਂ, ਇਹ ਸੋਨਾ ਮੋਤੀ ਆ ਜੀ, ਉਹਦੀ ਬੱਲੀ ਆ, ਤੇ ਇਹਦਾ ਚਾਰ ਤੋਂ ਅੱਠ ਕਾ ਕੁਇੰਟਲ ਤੱਕ ਝਾੜ ਨਿਕਲਦਾ। ਤੇ ਇਹਨਾਂ ਦੇਸੀ ਕਣਕਾਂ ਦਾ ਰੇਟ ਹੁੰਦਾ ਤਕਰੀਬਨ ਅੱਸੀ ਕੁ ਰੁਪਏ ਕਿੱਲੋ ਦੇ ਹਿਸਾਬ ਨਾਲ। ਬਾਕੀ ਅਲੱਗ-ਅਲੱਗ ਰੇਟ ਹੁੰਦੇ ਨੇ ਕਿਸਾਨਾਂ ਦੇ, ਵੱਧ ਘੱਟ ਵੀ ਹੋ ਸਕਦੇ ਨੇ। ਪਰ ਜੋ ਗੱਲ ਇਹ ਹੈ ਵੀ ਇਹ ਛੋਟੀਆਂ ਬੱਲੀਆਂ ਨੇ, ਇਹਨਾਂ ਨੇ ਧੁੱਪਾਂ 'ਚੋਂ ਰੌਸ਼ਨੀ ਤੇ ਖੁਰਾਕੀ ਤੱਤ ਜੋ ਲਏ ਨੇ ਧਰਤੀ ਤੋਂ, ਤਾਂ ਥੋੜ੍ਹੇ ਦਾਣਿਆਂ 'ਚ ਵੰਡ ਤੇ, ਦਾਣੇ ਬੜੇ ਛੋਟੇ ਨੇ, ਖੁਰਾਕੀ ਤੱਤ ਇਹਨਾਂ ਵਿੱਚ ਵੱਧ ਹੁੰਦੇ ਨੇ, ਤੇ ਇਸ ਲਈ ਇਹ ਸਿਹਤ ਲਈ ਵੀ ਲਾਭਕਾਰੀ ਹੁੰਦੇ ਨੇ। ਤੇ ਜਿਹੜੀ ਆਪਣੇ ਆ ਖੇਤ 'ਚ ਬੀਜੀ ਦੀ, ਇੱਥੇ ਆਪਾਂ ਨੇ ਕੋਈ ਚੀਜ਼ ਨਹੀਂ ਵਰਤੀ, ਨਾ ਕੋਈ ਜੀਵ ਅੰਮ੍ਰਿਤ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ ਵਰਤਿਆ। ਜੋ ਕੁਦਰਤ ਦਾ ਡਿਜ਼ਾਈਨ ਆ ਉਸ ਹਿਸਾਬ ਨਾਲ ਜੋ ਜੰਗਲ ਸਿਸਟਮ ਔਕਣੇ ਬੀਜੀ ਗਈ ਆ। ਔਰ ਇਹ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਜਾ ਚੁੱਕਿਆ ਵੀ ਆਲੂਆਂ ਦੀ ਫਸਲ ਇਹਦੇ ਵਿੱਚੋਂ ਪੱਟ ਲਈ ਗਈ ਆ, ਬਰਸੀਨ ਵੀ ਵਿੱਚ ਚੱਲ ਰਿਹਾ ਤੇ ਸਰ੍ਹੋਂ ਵੀ ਆ ਤੇ ਕਣਕ ਸੀਗੀ, ਮਤਲਬ ਇੱਕ ਫਸਲ ਬੀਜੀ ਜਾਣੀ ਆ। ਹੁਣ ਆਹ ਜਿਹੜੀ ਜਿੱਥੇ ਅਸੀਂ ਆਲੂ ਪੱਟੇ ਨੇ, ਬਾਰਿਸ਼ਾਂ ਕਰਕੇ ਰੁਕੇ ਹੋਏ ਸੀਗੇ, ਹੁਣ ਅਸੀਂ ਭਿੰਡੀ ਲਾਵਾਂਗੇ ਤੇ ਜਦ ਨੂੰ ਦੂਜੀ ਫਸਲ ਕੱਟ ਹੋਊਗੀ ਸਰ੍ਹੋਂ ਦੀ ਤਾਂ ਉੱਥੇ ਮੂੰਗੀ ਲੱਗ ਜੂ। ਇਸ ਤਰ੍ਹਾਂ ਮਤਲਬ ਖੇਤ ਵਿੱਚ ਬਿਜਾਈ ਵੀ ਚੱਲਦੀ ਰਹੂਗੀ ਤੇ ਖਾਲੀ ਵੀ ਨਹੀਂ ਹੋਊਗਾ ਤੇ ਆਪਾਂ ਨੂੰ ਮਸ਼ੀਨਰੀ ਦੀ ਜ਼ਰੂਰਤ ਵੀ ਨਹੀਂ ਪੈਣੀ। ਪਰ ਇਹ ਜਿਹੜੀ ਆਪਾਂ ਕਣਕ ਦੀ ਗੱਲ ਕਰਦੇ ਹਾਂ, ਇਹਦਾ ਝਾੜ ਵੀ ਘੱਟ ਹੁੰਦਾ, ਖੁਰਾਕੀ ਤੱਤ ਵੱਧ ਹੁੰਦੇ ਨੇ, ਇਸ ਲਈ ਰੇਟ ਜ਼ਿਆਦਾ ਹੁੰਦਾ। ਪਰ ਗਾਹਕਾਂ ਨੂੰ ਲੱਗਦਾ ਵੀ ਪਤਾ ਨਹੀਂ ਕਿਸਾਨ ਪਤਾ ਨਹੀਂ ਜ਼ਿਆਦਾ ਲੈ ਰਹੇ ਨੇ। ਹੁਣ ਆਪ ਜੀ ਸਾਹਮਣੇ ਪ੍ਰੂਫ ਇਹ ਆ ਵੀ ਗਾਹਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਦੇਖੋ ਇਹਨਾਂ ਦੀ ਬੱਲੀਆਂ ਕਿੰਨੀਆਂ ਛੋਟੀਆਂ ਨੇ, ਦੂਜੀ ਦੀ ਕਿੰਨੀ ਵੱਡੀ ਆ, ਤੇ ਉਹਦਾ ਝਾੜ ਵੀ ਵੱਧ ਹੁੰਦਾ, ਪਰ ਇਹਨਾਂ ਦੇ ਖੁਰਾਕੀ ਤੱਤ ਵੱਧ ਹੁੰਦੇ ਨੇ, ਜ਼ਹਿਰ ਮੁਕਤ ਹੁੰਦੀ ਆ। ਸੋ ਜਦੋਂ ਕਿਸੇ Kudrati kheti kissan ਤੋਂ ਆਪ ਜੀ ਕੋਈ ਵੀ ਅਨਾਜ ਖਰੀਦਦੇ ਹੋ ਤਾਂ ਇਹ ਗੱਲਾਂ ਜ਼ਰੂਰ ਨੋਟ ਕਰਿਆ ਕਰੋ, ਇਹਦਾ ਝਾੜ ਵੀ ਘਟਿਆ ਤੇ ਮਿਹਨਤ ਇਹਦੀ ਵਧੀਆ, ਇਸ ਲਈ ਇਹ ਰੇਟ ਵੱਧ ਮੰਗ ਰਿਹਾ। ਸੋ ਕੁਦਰਤੀ ਖੇਤੀ ਨੂੰ ਵਧਾਈਏ ਤਾਂ ਕਿ ਆਪਾਂ ਸਿਹਤਮੰਦ ਹੋ ਸਕੀਏ, ਕਿਉਂਕਿ ਜਦੋਂ ਬਿਨਾਂ ਜ਼ਹਿਰਾਂ ਤੋਂ ਭੋਜਨ, ਅਨਾਜ, ਦਾਲਾਂ, ਸਬਜ਼ੀਆਂ, ਦੁੱਧ ਉਹ ਵਰਤਾਂਗੇ ਤਾਂ ਸਿਹਤ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਸੋ ਕਿਸਾਨਾਂ ਦਾ ਜਿਹੜੇ ਕੁਦਰਤੀ ਖੇਤੀ ਕਰ ਰਹੇ ਨੇ ਉਹਨਾਂ ਤੋਂ ਜ਼ਰੂਰ ਖਰੀਦਿਆ ਕਰੋ, ਕਿਉਂਕਿ ਜਦੋਂ ਤੁਸੀਂ ਕਿਸਾਨ ਤੋਂ ਖਰੀਦਦੇ ਹੋ ਘੱਟੋ ਘੱਟ ਇਹ ਯਕੀਨ ਤਾਂ ਹੁੰਦਾ ਵੀ ਇਹ ਮੈਂ ਜ਼ਹਿਰ ਮੁਕਤ ਕਿਸਾਨ ਤੋਂ ਖਰੀਦ ਰਿਹਾ ਤੇ ਇਹਦੇ ਵਿੱਚ ਖੁਰਾਕੀ ਤੱਤ ਸਹੀ ਹੋਣਗੇ। ਪਰ ਸਮਾਜ ਦੇ ਵਿੱਚ ਬਹੁਤ ਸਾਰੇ ਐਸੇ ਮਿੱਤਰ ਵੀ ਹੁੰਦੇ ਨੇ ਜਿਹੜੇ ਭਾਵੇਂ ਉਹ ਕੁਦਰਤੀ ਖੇਤੀ ਹੈ ਜਾਂ ਔਰਗੈਨਿਕ ਹੈ, ਉਹ ਦੂਜੀ ਨੂੰ ਵੀ ਵਿੱਚ ਕਈ ਵਾਰੀ ਕਹਿ ਦਿੰਦੇ ਨੇ ਵੀ ਆਹ ਸਾਡੀ ਜ਼ਹਿਰ ਮੁਕਤ ਹੈ ਜੀ। ਤੇ ਉਸ ਤਰ੍ਹਾਂ ਜਦੋਂ ਗਾਹਕ ਆਮ ਕਣਕ ਨੂੰ ਜ਼ਹਿਰ ਮੁਕਤ ਸਮਝ ਕੇ ਖਾਂਦਾ ਤਾਂ ਉਹਨੂੰ ਵੱਖਰਾਪਨ ਨਹੀਂ ਲੱਗਦਾ, ਕੋਈ ਸਵਾਦ ਦਾ ਫਰਕ ਨਹੀਂ ਪੈਂਦਾ, ਕੋਈ ਸਿਹਤ 'ਤੇ ਜ਼ਿਆਦਾ ਅਸਰ ਨਹੀਂ ਹੁੰਦਾ। ਤਾਂ ਫਿਰ ਉਹਨੂੰ ਲੱਗਦਾ ਯਾਰ ਇਹ ਤਾਂ ਆਮ ਜਿਹੀ ਗੱਲ ਹੈ ਵੀ ਇਹ ਤਾਂ ਦੂਜੀ ਕਣਕ ਲੈ ਲੈਂਦੇ, ਇਹਦੇ ਨਾਲੋਂ ਵੈਸੇ ਵੀ ਵੱਧ ਲਾਏ, ਸਵਾਦ ਵੀ ਨਹੀਂ ਆਇਆ। ਸੋ ਦੇਸੀ ਕਣਕਾਂ ਨੇ ਜਿੰਨੀਆਂ ਵੀ ਇਹਨਾਂ ਦੇ ਦੇਸੀ ਖੇਤੀ ਕਰਨ ਵਾਲੇ ਕਿਸਾਨਾਂ ਤੋਂ ਲਿਆ ਕਰੋ, ਤੇ ਤਾਂ ਕਿ ਕੁਦਰਤੀ ਖੇਤੀ ਵੱਧ ਸਕੇ, ਜ਼ਹਿਰ ਮੁਕਤ ਭੋਜਨ ਫੈਲ ਸਕੇ। ਕਿਉਂਕਿ ਕਿਸਾਨ ਨੇ ਜੇ ਕਿਸੇ ਦਾ ਝਾੜ ਘੱਟ ਜਾਂਦਾ, ਕਿੱਲੋ 'ਚ ਚਾਰ ਕੁਇੰਟਲ ਨਿਕਲਦੇ ਨੇ, ਤਾਂ ਤੁਸੀਂ ਦੇਖ ਲਓ ਵੀ ਉਹਨੂੰ ਕਿੰਨਾ ਘਾਟਾ ਪਿਆ। ਜੇ ਆਹ ਕਣਕ ਬੀਜੀ ਸੀ ਤਾਂ ਕਿੰਨਾ ਉਹਦਾ ਘੱਟੋ ਘੱਟ ਝਾੜ ਤਾਂ ਪੂਰਾ ਹੋ ਜਾਂਦਾ। ਸੋ ਇੱਕ ਜ਼ਹਿਰ ਮੁਕਤ ਖੇਤੀ ਨੂੰ ਵਧਾਇਆ ਜਾ ਰਿਹਾ, ਵਾਤਾਵਰਨ ਨੂੰ ਬਚਾਇਆ ਜਾ ਰਿਹਾ, ਕਿਉਂਕਿ ਕੁਦਰਤੀ ਖੇਤੀ ਵਿੱਚ ਕੋਈ ਬਹੁਤਾ ਜ਼ਿਆਦਾ ਧਰਤੀ ਨਾਲ ਧੱਕਾ ਨਹੀਂ ਕੀਤਾ ਜਾ ਸਕਦਾ। ਇੱਕ ਵਾਤਾਵਰਨ ਸੰਤੁਲਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜਾ ਹੁਣ ਆਪਣਾ ਖੇਤ ਹੈ ਇਹਦੇ ਵਿੱਚ ਆਪਾਂ ਨੇ ਧਰਤੀ 'ਤੇ ਕੋਈ ਅਸਰ ਨਹੀਂ ਪੈਣ ਦਿੱਤਾ। ਜਿੰਨੀ ਕਾ ਮਤਲਬ ਨਾਈਟ੍ਰੋਜਨ ਜਾਂ ਕੋਈ ਤੱਤ ਘਟਣੇ ਉਹਨੇ ਬਰਸੀਨ ਨੇ ਦੇਣੇ ਆ, ਸਰੋਂ ਨੇ ਘੱਟ ਸਮਾਂ ਖੜਨਾ, ਕਿਉਂਕਿ ਇਹ ਸਾਗ ਦੇ ਰੂਪ 'ਚ ਅਸੀਂ ਪਹਿਲਾਂ ਵੇਚਦੇ ਰਹੇ ਹਾਂ ਤੇ ਹੁਣ ਜਿਹੜਾ ਮਾੜਾ ਦੇਸੀ ਬੀਜ ਆ ਬੀਜ ਬਣ ਜਾਣਾ। ਤੇ ਪਛੇਤਾ ਸੀਗਾ, ਪਰ ਇਹੀ ਹੁਣ ਗੱਲ ਸਾਹਮਣੇ ਆਉਂਦੀ ਹੈ ਵੀ ਆਪਾਂ ਨੂੰ ਇਹ ਬੱਲੀਆਂ ਦੇਖੋ ਵੀ ਇਹ ਛੋਟੇ ਸਾਈਜ਼ ਦੀਆਂ ਹੁੰਦੀਆਂ ਵੀ ਤੁਹਾਡੇ ਲਈ ਲਾਹੇਵੰਦ ਨੇ। ਕਿਸਾਨ ਦਾ ਝਾੜ ਘੱਟ ਆ, ਸੋ ਕਿਸਾਨਾਂ ਤੋਂ ਜ਼ਰੂਰ ਲਓ, ਉਹਨਾਂ ਤੋਂ ਅਨਾਜ, ਆਟਾ ਜੋ ਵੀ ਉਹ ਤਿਆਰ ਕਰਕੇ ਵੇਚਦੇ ਨੇ ਜ਼ਰੂਰ ਖਰੀਦਿਆ ਕਰੋ, ਤਾਂ ਕਿ ਆਪਣੀ ਦੇਸੀ ਖੇਤੀ ਬਚ ਸਕੇ। ਕਿਉਂਕਿ ਇਹ ਖੇਤੀ ਖਾਤਰ ਤਾਂ ਗਾਹਕਾਂ ਨੇ ਹਿੰਮਤ ਕਰਨੀ ਹੈ, ਕੋਈ ਹਾਲੇ ਕੋਈ ਮਾਰਕੀਟ ਤਾਂ ਹੈ ਨਹੀਂ ਜਿਹੜਾ ਜ਼ਹਿਰ ਮੁਕਤ ਭੋਜਨ ਖਰੀਦ ਸਕੇ ਜਾਂ ਵੇਚ ਸਕੇ। ਸੋ ਕਿਸਾਨਾਂ ਤੋਂ ਜ਼ਰੂਰ ਖਰੀਦੋ, ਘੱਟ ਝਾੜ ਹੋਣ ਦੇ ਬਾਵਜੂਦ ਵੀ ਕਿਸਾਨ ਇਸ ਖੇਤੀ ਨਾਲ ਜੁੜੇ। ਹਾਂਜੀ ਕਿਸਾਨ ਦੋਸਤੋ, ਇਹ ਥੋੜ੍ਹੇ ਆਪ ਜੀ ਨਾਲ ਜੋ ਬੱਲੀਆਂ ਦੀ ਤਸਵੀਰ ਸਾਂਝੀ ਕੀਤੀ ਗਈ ਆ, ਸੋ ਇਹ ਪਹਿਚਾਣ ਹੈ ਵੀ ਤੁਹਾਡੇ ਸਾਹਮਣੇ ਪ੍ਰੂਫ ਹੈ। ਸੋ ਇੰਨੀ ਗੱਲ ਕਹਿੰਦੇ ਹੋਏ ਮੈਂ ਸਭ ਦਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।